ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅੱਜ ਅਸੀਂ ਆਪਣੀ ਟੀਮ ਦੇ ਨਾਲ ਪਿੰਡ ਠੁਆਣਾ ਦੇ ਵਿੱਚ ਆਏ ਹਾਂ। ਇਹ ਠੁਆਣਾ ਬਲਾਕ ਮਾਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਇਹ ਪਿੰਡ ਵਾ, ਜਿੱਥੇ ਇੱਕ ਨੌਜਵਾਨ ਸਿੱਧੂ ਠੁਆਣਾ ਉੱਭਰਦਾ ਕਲਾਕਾਰ ਵਾ। ਤਾਂ ਇਹਨਾਂ ਨੇ ਦੋ ਗੀਤ ਕੱਢੇ। ਪਹਿਲਾਂ ਨਹੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਕੱਢਿਆ, ਉਹ ਤੋਂ ਬਾਅਦ ਰਾਜਾ ਸਾਹਿਬ ਦਾ ਕੱਢਿਆ। ਤੇ ਕਿਉਂਕਿ ਇਹ ਆਮ ਜਨਤਾ ਦੇ ਵਿਚਰਦਾ ਵਾ, ਤਾਂ ਇੱਕ ਬਹੁਤੇ ਮੁੰਡੇ ਨੇ ਇਮਾਨਦਾਰੀ ਦਿਖਾ ਲਈ ਆ ਕਿ ਜਿਹੜੀ ਮੈਂ ਤੁਹਾਨੂੰ ਕਹੂੰ ਕਿ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਇਸ ਨੌਜਵਾਨ ਦਾ ਖਾਤਾ ਪੰਜਾਬ ਐਂਡ ਸਿੰਧ ਬੈਂਕ ਕੋਟਕਪੂਰੀ ਦੇ ਵਿੱਚ ਆ, ਕਿਸੇ ਦੀ ਪੇਮੈਂਟ ਇਹਦੇ ਵਿੱਚ ਆ ਗਈ ਆ।
ਕੋਟ ਤੋਂ ਹੀ ਜੀ, ਹਾਂਜੀ।
ਪੇਮੈਂਟ ਮੈਂ ਮੈਕਸੀਮਮ ਦੱਸ ਸਕਦਾ ਨਹੀਂ, ਮੈਂ ਐਨ ਰਾਈਟ ਕਲੀਅਰ ਨਹੀਂ ਕਰਨੀ ਕਿ ਕਿੰਨੇ ਹਜ਼ਾਰ ਆ, ਵੀਹ ਕੁ ਹਜ਼ਾਰ ਦੇ ਲਗਭਗ ਪੰਜਾਬ ਐਂਡ ਸਿੰਧ ਕੋਟਕਪੂਰੀ ਦੇ ਵਿੱਚ ਇਹਨਾਂ ਦੇ ਖਾਤੇ ਦੇ ਵਿੱਚ ਆ ਗਈ ਆ। ਕਿ ਆਓ ਇਹਨਾਂ ਨਾਲ ਗੱਲਬਾਤ ਕਰੀਏ ਕਿ ਇਹ ਕਿੱਦਾਂ ਆਈ ਆ, ਕਿੱਦਾਂ ਇਹਨਾਂ ਨੂੰ ਪਤਾ ਲੱਗਾ। ਅਹ ਸਿੱਧੂ ਠੁਆਣਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਜੀ।
ਇਹ ਜਿਹੜਾ ਇਹ ਤੁਹਾਡੇ ਖਾਤੇ ਦੇ ਵਿੱਚ ਪੈਸਾ ਆਇਆ, ਇਹ ਤੁਹਾਨੂੰ ਕਿਵੇਂ ਪਤਾ ਲੱਗਾ?
ਐਕਚੁਅਲੀ ਨਾ ਮੇਰੇ ਫੋਨ ਦੇ ਉੱਪਰ ਇੱਕ ਮੈਸੇਜ ਆਇਆ ਸੀਗਾ, ਉਹਦੇ ਉੱਪਰ ਇਸ ਅਮਾਊਂਟ ਦਾ ਮੈਸੇਜ ਆਇਆ ਕਿ ਆਹ ਵਾਲੀ ਅਮਾਊਂਟ ਤੁਹਾਡੇ ਅਕਾਊਂਟ ਦੇ ਵਿੱਚ ਆ ਗਈ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਇਹ ਤੁਹਾਨੂੰ ਮੈਸੇਜ ਆਇਆ, ਫਿਰ ਤੁਸੀਂ ਦੇਖਣ ਗਏ ਕਾਪੀ ਲੈ ਕੇ ਉੱਥੇ?
ਜੀ। ਨਹੀਂ, ਮੈਂ ਉਸ ਦਿਨ ਰੀਸੈਂਟਲੀ ਨਹੀਂ ਗਿਆ ਸੀਗਾ ਜਦੋਂ ਅਮਾਊਂਟ ਆਈ। ਮੈਂ ਕਿਹਾ ਸ਼ਾਇਦ ਗਲਤੀ ਨਾਲ ਕਿਸੇ ਦੀ ਮੇਰੇ ਅਕਾਊਂਟ 'ਚ ਆ ਗਈ ਆ, ਵੀ ਚਲੋ ਜਿਹਦੀ ਵੀ ਹੋਈ ਉਹਨੇ ਇੱਕ ਦੋ ਦਿਨ ਦੇ ਵਿੱਚ ਜਾਂ ਮੈਨੂੰ ਅੱਜ ਜਾਂ ਕੱਲ੍ਹ ਮੈਸੇਜ ਜਾਂ ਕਾਲ ਆਊਗੀ।
ਹਾਂਜੀ। ਹਾਂ। ਹਾਂ।
ਅਤੇ ਮੈਂ ਥੋੜ੍ਹੇ ਦਿਨ ਵੇਟ ਕੀਤੀ, ਮੈਨੂੰ ਕੋਈ ਮੈਸੇਜ ਜਾਂ ਕਾਲ ਨਹੀਂ ਆਈ, ਕਿਉਂਕਿ ਜ਼ਿਆਦਾਤਰ ਇੱਦਾਂ ਹੀ ਹੁੰਦੀ ਹੈ ਕਿ ਜਦੋਂ ਕਿਸੇ ਦੇ ਗਲਤ ਪੈਸੇ ਚੱਲ ਜਾਂਦੇ ਆ ਤਾਂ ਕਿਹੜੇ ਅਕਾਊਂਟ 'ਚ ਜਾਂਦੇ ਆ, ਬੰਦਾ ਕੰਟੈਕਟ ਕਰ ਹੀ ਲੈਂਦਾ ਆ।
ਹਾਂਜੀ। ਹਾਂਜੀ। ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਮੈਂ ਵੇਟ ਕਰਕੇ ਜਦੋਂ ਵੇਟ ਕੀਤੀ ਪਰ ਨਹੀਂ, ਕਿਸੇ ਦੀ ਵੀ ਕਾਲ ਜਾਂ ਮੈਸੇਜ ਨਹੀਂ ਆਇਆ। ਉਸ ਤੋਂ ਬਾਅਦ ਫਿਰ ਮੈਂ ਬੈਂਕ 'ਚ ਜਾਣਾ ਸਹੀ ਸਮਝਿਆ ਕਿ ਮੈਂ ਚੈੱਕ ਕਰਾਂ ਜੇ ਕੋਈ ਮੇਰੇ ਨੋਨ ਹੈਗਾ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਉਹਦੇ ਤੱਕ ਪਹੁੰਚ ਕਰੀਏ ਜਿਹਦੀ ਪੇਮੈਂਟ ਆਈ ਹੈਗੀ ਆ।
ਠੀਕ ਠੀਕ ਹੈ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਬੈਂਕ ਗਿਆ, ਬੈਂਕ ਜਾ ਕੇ ਉੱਥੇ ਐਂਟਰੀਆਂ ਕਰਵਾਈਆਂ।
ਹਾਂਜੀ।
ਐਂਟਰੀ ਤੋਂ ਵੀ ਕੁਛ ਇੰਨਾ ਕਲੀਅਰ ਨਹੀਂ ਹੋਇਆ, ਬੈਂਕ ਵਾਲਿਆਂ ਨੇ ਵੀ ਕਲੀਅਰ ਨਹੀਂ ਕੀਤਾ ਕਿ ਕਿੱਥੋਂ ਪੇਮੈਂਟ ਆਈ ਹੈਗੀ ਆ।
ਹਾਂ। ਠੀਕ ਹੈ। ਹਾਂ।
ਹਾਂਜੀ।
ਮੇਰੇ ਕੋਲ ਬੈਂਕ 'ਚ ਤਾਂ ਕਲੀਅਰ ਹੋ ਜਾਣਾ ਚਾਹੀਦਾ ਕਿ ਅਕਾਊਂਟ ਕਿਹਦੇ ਦਾ। ਇਹ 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 'ਚ ਟ੍ਰਾਂਸਫਰ ਜਦੋਂ ਅਕਾਊਂਟ ਹੁੰਦਾ, ਉਹ ਅਕਾਊਂਟ ਦਾ ਨੰਬਰ ਆ ਜਾਂਦਾ ਹੁੰਦਾ। ਇਹ 'ਚ ਆਇਆ ਨਹੀਂ ਨੰਬਰ ਅਕਾਊਂਟ ਦਾ?
ਹਾਂਜੀ ਹਾਂਜੀ ਨੰਬਰ ਨਹੀਂ ਆਇਆ ਜੀ। ਐਕਚੁਅਲ 'ਚ ਨਾ ਜਿੱਦਾਂ ਕਿਸੇ ਫਰਮ ਦਾ ਆ, ਉਹ ਫਰਮ ਦਾ ਨਾਮ ਲਿਖਿਆ ਹੋਇਆ, ਉਹ ਵਾਲਾ ਮੈਂ ਹੁਣ ਸ਼ੋਅ ਆਫ ਨਹੀਂ ਕਰ ਸਕਦਾ ਫਰਮ ਦਾ ਨਾਮ, ਕਿਉਂਕਿ ਜੇ ਅਸੀਂ ਉਹ ਮੈਂ ਹੁਣ ਸ਼ੋਅ ਕਰਦਾ, ਮੈਂ ਦੱਸਦਾ ਆ ਵੀਡੀਓ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਨਾਲ, ਤਾਂ ਮੈਂ ਇਹ ਇਹ ਨਾ ਹੋ ਜਾਵੇ ਕਿ ਕੋਈ ਜਿਹਦੀ ਲੋੜਵੰਦ, ਜਿਹੜੇ ਲੋੜਵੰਦ ਹੈਗੀ ਆ ਜਾਂ ਜਿਹਦੀ ਪੇਮੈਂਟ ਹੈਗੀ ਆ ਉਹਦੇ ਤੱਕ ਨਾ ਪਹੁੰਚੇ, ਕੋਈ ਹੋਰ ਸਾਨੂੰ ਦੱਸ ਦੇ ਕਿ ਇਸ ਫਰਮ ਤੋਂ ਮੈਂ ਤੁਹਾਨੂੰ ਸੈਂਡ ਕੀਤੇ ਆ।
ਹਾਂ। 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 ਠੀਕ ਹੈ। ਕੋਈ ਹੋਰ ਲੈ ਜਾਵੇ। ਹਾਂਜੀ। ਠੀਕ ਹੈ। ਹੋਰ ਲੈ। ਤਕਰੀਬਨ ਮੈਕਸੀਮਮ ਕਿੰਨੇ ਕੁ ਦਿਨ ਹੋ ਗਏ ਜਾਂ ਮਹੀਨੇ ਹੋ ਗਏ?
ਪੰਦਰਾਂ ਤੋਂ ਵੀਹ ਦਿਨ ਦੇ ਲਾਗੇ ਛਾਗੇ ਹੋ ਗਏ।
ਪੰਦਰਾਂ ਤੋਂ ਵੀਹ ਦਿਨ ਦੇ ਲਾਗੇ ਹੋ ਗਿਆ।
ਜੀ ਜੀ ਜੀ।
ਨਹੀਂ, ਉਹ ਕੰਪਿਊਟਰ ਨੇ ਸਾਰਾ ਦੱਸ ਦੇਣਾ ਕਿਹੜੇ ਅਕਾਊਂਟ 'ਚ ਹੋਏ ਆ, ਜਾਂ ਤੁਸੀਂ ਸਾਨੂੰ ਵੀ ਬੁਲਾ ਲਓ ਜੇ ਕੋਈ ਬੰਦਾ ਆਉਂਦਾ।
ਜੀ। ਜੀ।
ਤਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਨੇੜਿਓਂ ਜਰਾ ਦਿਖਾ ਦਿਓ। ਦੇਖੋ, ਇਹਦੀ ਫੋਟੋ ਕਲੀਅਰ ਲਾਓ ਵਿੱਚ।
ਆ ਗਈ ਕਲੀਅਰ ਆ ਗਈ। ਤਾਂ ਇਹ ਮੁੰਡਾ ਸਾਡਾ ਆਪਣਾ ਵਾ ਕਿ ਮੈਨੂੰ ਬੜਾ ਇਹ 'ਤੇ ਮਾਣ ਵਾ ਕਿ ਉੱਭਰਦਾ ਕਲਾਕਾਰ ਆ। ਪਰ ਇਹ ਇਹਨਾਂ ਨੂੰ ਮੈਨੂੰ ਹੋਰ ਵੀ ਦੱਸ ਕੇ ਮੈਨੂੰ ਮੋਬਾਇਲ ਜਾਂ ਪਰਸ ਇੱਦਾਂ ਦੀਆਂ ਚੀਜ਼ਾਂ ਲੱਭਦੀਆਂ ਰਹਿੰਦੀਆਂ ਕਿ ਮੈਂ ਵਾਪਸ ਕਰਦਾ ਰਹਿੰਦਾ। ਬੜਾ ਇਮਾਨਦਾਰ ਮੁੰਡਾ ਵਾ। ਜੇ ਤੁਸੀਂ ਉੱਦਾਂ ਵੀ ਕੋਈ ਇਹਨਾਂ ਨੂੰ ਕੋਈ ਧਰਮਿਕ ਪ੍ਰੋਗਰਾਮ ਕਰਾਉਣਾ ਚਾਹੁੰਦਾ, ਬੜੇ ਸਸਤੇ ਭਾਅ 'ਤੇ ਚਲੇ ਜਾਂਦਾ, ਯਾਨੀ ਕਿ ਕੋਈ ਜੇ ਭੇਟਾ ਹੀ ਲੈਂਦਾ ਕਿ ਜਿੰਨੀ ਵੀ ਤੁਸੀਂ ਖੁਸ਼ ਹੋ ਕੇ ਦੇ ਦੇਵੋ। ਪਰ ਇਹਦੀ ਇਮਾਨਦਾਰੀ ਜਿਹੜੀ ਮਿਸਾਲ ਆ, ਇਹ ਕਿਤੇ ਆਲੇ ਦੁਆਲੇ ਇਲਾਕੇ 'ਚ ਮਿਲਦੀ ਨਹੀਂ। ਮੈਂ ਫੇਰ ਦੁਬਾਰਾ ਕਰਦਾ ਬੇਨਤੀ ਕਿ ਪੰਜਾਬ ਐਂਡ ਸਿੰਧ ਬੈਂਕ 'ਚ ਆ ਇਹਨਾਂ ਦਾ ਅਕਾਊਂਟ ਆ, ਅਕਾਊਂਟ ਨੰਬਰ ਵੀ ਨਹੀਂ ਮੈਂ ਦੱਸਣਾ ਕਿ ਇਹਨਾਂ ਨੂੰ ਪੇਮੈਂਟ ਮੈਕਸੀਮਮ ਵੀਹ ਹਜ਼ਾਰ ਦੇ ਆਲੇ ਦੁਆਲੇ ਆ। ਕਿਸੇ ਭੈਣ ਭਾਈ ਦੀ ਇਹ ਪੇਮੈਂਟ ਹੋਵੇ, ਇਹਨਾਂ ਦੇ ਨਾਲ ਕੰਟੈਕਟ ਕਰ ਲਵੇ ਆ ਜਾਂ ਮੇਰੇ ਨਾਲ ਕਰਾ। ਤੁਸੀਂ ਇੱਕ ਵਾਰੀ ਆਪਣਾ ਨੰਬਰ ਦੱਸ ਦਿਓ, ਫੋਨ ਨੰਬਰ।
ਹਾਂਜੀ, ਮੇਰਾ ਨੰਬਰ ਹੈਗਾ ਜੀ seven nine eight six nine eight nine three four five. Sidhu Thuana ਮੇਰਾ ਨਾਮ ਆ ਜੀ।
ਇਹ ਪੰਜਾਬੀ 'ਚ ਵੀ ਨੰਬਰ ਦੱਸ ਦਿਓ।
ਉਣਾਸੀ ਅੱਠ ਉਣਹੱਤਰ ਉਣਾਨਵੇਂ ਤਿੰਨ ਸੌ ਪੰਤਾਲੀ। ਔਰ ਸਾਡਾ ਵੀਡੀਓ ਪਾਉਣ ਦਾ ਮਕਸਦ ਇਹੀ ਆ ਕਿ ਪਤਾ ਨਹੀਂ ਭਾਜੀ ਕੌਣ ਕਿੱਦਾਂ ਕਿੱਥੋਂ ਪੈਸੇ ਇਕੱਠੇ ਕਰਦਾ ਆ।
ਠੀਕ ਹੈ,
ਸ਼ਾਇਦ ਕਿਸੇ ਨੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋ ਸਕਦੀ, ਕਿਸੇ ਨੇ ਇਲਾਜ ਲਈ ਰੱਖੇ ਹੋਣ, ਕਿਸੇ ਨੇ ਵਿਆਜੂ ਚੱਕੇ ਹੋਣ ਜਾਂ ਕਿੱਦਾਂ ਵੀ। ਔਰ ਦਿਲ ਨਹੀਂ ਮੰਨਦਾ ਹੈਗਾ। ਜਿੱਦਾਂ ਮੈਂ ਮਤਲਬ ਕਿ ਤੁਸੀਂ ਗੱਲ ਕੀਤੀ ਆ, ਇਸ ਤੋਂ ਪਹਿਲਾਂ ਵੀ ਮੈਨੂੰ ਦੋ ਵਾਰੀ ਫੋਨ ਲੱਭੇ ਅਤੇ ਇਸ ਤੋਂ ਪਹਿਲਾਂ ਕਿਸੇ ਦਾ ਪਰਸ ਲੱਭਿਆ ਸੀਗਾ ਅਤੇ ਜਦੋਂ ਫੋਨ ਤਾਂ ਜਿਹਦਾ ਸੀਗਾ ਉਹਨੇ ਫੋਨ ਕੀਤਾ, ਆਪਾਂ ਉਹਨੂੰ ਦੱਸਤਾ ਕਿ ਇੱਥੇ ਆ ਕੇ ਦੁਕਾਨ 'ਤੇ ਲੈ ਜਾਓ।
ਠੀਕ ਹੈ, ਹਾਂਜੀ, ਠੀਕ ਹੈ,
ਅਤੇ ਜਿਹੜਾ ਪਰਸ ਸੀਗਾ, ਪਰਸ ਦੇ ਵਿੱਚ ਆਧਾਰ ਕਾਰਡ ਸੀਗਾ ਉਹਦਾ।
ਠੀਕ ਹੈ,
ਆਧਾਰ ਕਾਰਡ ਤੋਂ ਅਸੀਂ ਉਹਦਾ ਐਡਰੈਸ ਦੇਖਿਆ ਅਤੇ ਉਹਦੇ ਘਰ ਉਹਦੇ ਵਿੱਚ ਤਕਰੀਬਨ ਪੰਜ ਕੁ ਹਜ਼ਾਰ ਦੇ ਕਰੀਬ ਉਦੋਂ ਵੀ ਪੈਸੇ ਸੀਗੇ ਅਤੇ ਅਸੀਂ ਉਹਦੇ ਘਰ ਜਾ ਕੇ ਦੇ ਕੇ ਆਏ ਅਤੇ ਉਹ ਵੀ ਉਹਨੇ ਵੀ ਸਾਨੂੰ ਦੱਸਿਆ ਕਿ ਯਾਰ ਸਾਨੂੰ ਬਹੁਤ ਲੋੜ ਸੀ ਪੈਸਿਆਂ ਦੀ।
ਠੀਕ ਹੈ, ਠੀਕ ਹੈ।
ਅਤੇ ਹੋਰ ਕੁਛ ਨਹੀਂ ਮਿਲਦਾ, ਪਰ ਜਦੋਂ ਅਸੀਂ ਇਹ ਚੀਜ਼ ਕਿਸੇ ਦੇ ਸਪੁਰਦ ਕਰਦੇ ਹਾਂ, ਜਦੋਂ ਉਹਦੀ ਅਮਾਨਤ ਉਹਨੂੰ ਦਿੰਦੇ ਹਾਂ, ਅਤੇ ਦਿਲ ਨੂੰ ਸਕੂਨ ਬਹੁਤ ਮਿਲਦਾ, ਕਿਉਂਕਿ ਰਾਜਾ ਸਾਹਿਬ ਦੀ ਕਿਰਪਾ ਨਾਲ, ਉਸ ਪਰਮ ਪਰਮਾਤਮਾ ਦੀ ਕਿਰਪਾ ਨਾਲ ਦੋ ਟਾਈਮ ਦੀ ਰੋਟੀ ਮਿਲੀ ਜਾਂਦੀ ਹੈ ਜੀ।
ਸ਼ੁਭ ਇੱਛਾਵਾਂ ਦੇਖ ਕੇ ਫਿਰ ਮਨ ਬਹੁਤ ਖੁੱਲਦਾ, ਸਕੂਨ ਮਿਲਦਾ ਨਾ। ਹਾਂਜੀ, ਠੀਕ ਹੈ।
ਸਬਰ ਆ, ਬਹੁਤ ਬਹੁਤ ਗੂੜ੍ਹੀ ਨੀਂਦ ਆਉਂਦੀ ਹੈ, ਵਧੀਆ ਨੀਂਦ ਆਉਂਦੀ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਜੀ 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 ਜੀ।
ਮੈਂ ਤੁਹਾਡੇ ਫਾਦਰ ਐਂਡ ਮਦਰ ਨੂੰ ਵੀ ਸਲੂਟ ਕਰਦਾ, ਜਿਨ੍ਹਾਂ ਨੇ ਇੱਦਾਂ ਦਾ ਪੁੱਤਰ ਅਹ, ਨੇ ਜਨਮ ਉਹਨਾਂ ਦੇ ਘਰ ਲਿਆ। ਤੁਸੀਂ ਮੈਨੂੰ ਤਾਂ ਜਾਣਦੇ, ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਤੋਂ ਹੀ। ਅਹ ਤਾਂ ਅਹ ਮੇਰਾ ਨੰਬਰ ਵੀ ਤੁਸੀਂ ਕੰਟੈਕਟ ਮੇਰੇ ਨਾਲ ਵੀ ਕਰ ਸਕਦੇ। ਮੇਰਾ ਨੰਬਰ ਹੈਗਾ nine eight double five seven one nine eight one six, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਕਿਸੇ ਦੀ ਵੀ ਪੇਮੈਂਟ ਹੋਵੇ ਤਾਂ ਸਾਨੂੰ ਇਹਨਾਂ ਨੰਬਰਾਂ 'ਤੇ ਕੰਟੈਕਟ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।